ਸਰ, ਤੁਹਾਡਾ ਨਾਮ?
Satprakash Goyal, Senior Vice President, Rice Miller Association and Arhti Sanaur Mandi.
Goyal ਸਾਹਿਬ, ਕਿਵੇਂ ਦਾ ਜਿਹੜਾ ਹੁਣ ਮੰਡੀ ਦਾ ਸੀਜ਼ਨ ਸ਼ੁਰੂ ਹੋ ਗਿਆ ਜੀ ਇਸ ਵਾਰ?
ਹਾਂ, ਮੰਡੀ ਦਾ ਸੀਜ਼ਨ ਸ਼ੁਰੂ ਹੋ ਗਿਆ, ਕਿਉਂਕਿ ਸਾਡੀ ਜਿਹੜੀ ਸਨੌਰ ਮੰਡੀ ਹੈ ਉਹ ਦਸ ਦਿਨ ਬਾਕੀ ਮੰਡੀਆਂ ਨਾਲੋਂ ਐਡਵਾਂਸ ਹੈ, ਕਿਉਂਕਿ ਇਹ ਇਲਾਕਾ ਸਬਜ਼ੀ ਦਾ ਸਬਜ਼ੀ ਦਾ ਇਲਾਕਾ ਹੋਣ ਕਰਕੇ ਉਹ ਫਸਲ ਪਹਿਲਾਂ ਆ ਜਾਂਦੀ ਹੈ, ਪਹਿਲਾਂ ਖਤਮ ਹੋ ਜਾਂਦੀ ਹੈ।
ਜੀ।
ਉਸ ਤੋਂ ਬਾਅਦ ਇੱਕ ਇਹ ਸਬਜ਼ੀ ਕੱਢ ਲੈਂਦੇ ਆ, ਫਿਰ ਦੁਬਾਰਾ ਕਣਕ ਬੀਜ ਲੈਂਦੇ ਹਾਂ। ਇਹ ਤਿੰਨ ਫਸਲਾਂ ਲੈ ਲੈਂਦੇ ਹਾਂ, ਕਿਉਂਕਿ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਵਾਲੇ ਕਿਸਾਨ ਹੈ ਇੱਥੇ। ਜਿੰਨੀ ਸਬਜ਼ੀ ਪਟਿਆਲੇ ਨੂੰ ਸਪਲਾਈ ਹੁੰਦੀ ਹੈ ਟੋਟਲ, ਉਸ ਚੋਂ ਅੱਧੀ ਤਾਂ ਸਨੌਰ ਦੇ ਇਲਾਕੇ ਚੋਂ ਜਾਂਦੀ ਹੈ। ਜਿੰਨਾ ਤੁਸੀਂ ਦੇਖੋਗੇ ਟਮਾਟਰ, ਗੋਭੀ, ਘੀਏ, ਤੋਰੀਆਂ, ਇਹ ਸਾਰਾ ਸਾਡੇ ਇਲਾਕੇ 'ਚ ਹੁੰਦਾ ਹੈ। ਸ਼ਾਮ ਨੂੰ ਤੁਸੀਂ ਕਦੇ ਆ ਕੇ ਦੇਖ ਲਿਓ, ਰੇਹੜੇ ਭਰਦੇ ਜਾਂਦੇ ਸਭ।
ਗੋਇਲ ਸਾਹਿਬ, ਤੇ ਮੋਇਸਚਰ ਕਿੰਨਾ ਜੀ ਇਸ ਵਾਰ?
ਮੋਇਸਚਰ ਹਾਲੇ ਠੀਕ ਆ ਰਿਹਾ। ਦੇਖੋ, ਗੱਲ ਇਹ ਹੈ ਵੀ ਜੇ ਕੋਈ ਇੱਕ ਅੱਧਾ ਪੁਆਇੰਟ ਆ ਵੀ ਗਿਆ ਤਾਂ ਉਹਨੂੰ ਘੰਟਾ ਕੁ ਖੋਲ੍ਹ ਕੇ ਤਾਂ ਫਿਰ ਉਹ ਮੋਇਸਚਰ ਜਿਹੜਾ ਹੈਗਾ ਠੀਕ ਹੋ ਜਾਂਦਾ ਹੈ, ਕਿਉਂਕਿ ਹਾਲੇ ਰਸ਼ ਨਹੀਂ ਹੈ ਮੰਡੀ 'ਚ। ਤੇ ਤਿੰਨ ਦਿਨ ਤੋਂ ਬੋਲੀ ਸ਼ੁਰੂ ਹੋਈ ਵੀ ਹੈ। ਕੁਛ ਬੰਦਿਆਂ ਦੀ ਬੋਲੀ ਨਹੀਂ ਚੜ੍ਹੀ, ਉਹ ਕੋਈ ਐਪ ਊਪ 'ਚ ਫਰਕ ਆ ਰਿਹਾ ਹੈ, ਉਹ ਠੀਕ ਹੋ ਜਾਏਗਾ ਤੇ ਸਭ ਦੀ ਬੋਲੀ ਲਿਖੀ ਜਾਏਗੀ।
ਸਰ,
ਪ੍ਰੋਬਲਮ ਕਿਸੇ ਨੂੰ ਕੋਈ ਨਹੀਂ।
ਠੀਕ ਹੈ, ਐਮਐਸਪੀ ਕੀ ਰੇਟ ਇਸ ਵਾਰ?
ਤੇਈ ਸੌ ਉਨਾਨਵੇਂ ਰੁਪਏ ਦੀ ਐਮਐਸਪੀ ਆਈ ਹੈ, ਪਿਛਲੇ ਸਾਲ ਨਾਲੋਂ ਉਨਾਸੀ ਰੁਪਏ ਵੱਧ ਹੈ, ਉਣਹੱਤਰ ਰੁਪਏ।
ਠੀਕ।
ਤੇ ਜਿਤਨਾ ਕੁ ਲਾਸ ਜੇ ਫਰਜ਼ ਕਰੋ weight 'ਚ ਹੋਇਆ ਕਿਸਾਨ ਨੂੰ, ਤੇ ਉਨਾ ਕੁ ਦੋ ਤਿੰਨ ਕਿਲੋ ਇਹ ਕਵਰ ਕਰ ਦੇਗੀ।
ਝਾੜ ਦਾ ਕਿੰਨਾ ਲੱਗ ਰਿਹਾ ਜੀ ਪਹਿਲਾਂ ਨਾਲੋਂ ਫਰਕ ਹੈ?
ਝਾੜ ਦੇਖੋ ਹਾਲੇ ਤਾਂ ਠੀਕ ਹੈ, ਬਾਕੀ ਜਿਹੜੀ ਪਛੇਤੀ ਜੀਰੀ ਆਏਗੀ ਉਹਦੇ 'ਚ ਹਲਦੀ ਹੁਲਦੀ ਲੱਗੀ ਹੋਈ ਹੈ, ਸ਼ਾਇਦ ਉਹਦੇ 'ਚ ਆ ਕੇ ਥੋੜ੍ਹੀ ਜਿਹੀ ਮਾਰ ਪੈ ਜੇ।
ਦੁੱਧ ਸਰਕਾਰ ਦੇ ਵੱਲੋਂ ਪੂਰੇ ਮਾਰਕੀਟ।
ਕਮੇਟੀ ਦੇ ਬੰਦੋਬਸਤ
ਬਹੁਤ ਵਧੀਆ ਸਰਕਾਰ ਦੇ ਬੰਦੋਬਸਤ ਹੈ, ਬਿਲਕੁਲ ਟਾਈਮਲੀ ਇੰਸਪੈਕਟਰ ਆ ਗਏ, ਟਾਈਮਲੀ ਬਾਰਦਾਨਾ ਆ ਗਿਆ, ਟਾਈਮਲੀ ਬੋਲੀ ਲਾਉਣ ਵਾਲੇ ਇੰਸਪੈਕਟਰ ਫਿਰਦੇ ਆ, ਛੋਟੇ ਇੰਸਪੈਕਟਰ ਫਿਰਦੇ ਆ, ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਹੈ। ਸਭ ਤੋਂ ਬੜੀ ਗੱਲ ਤਾਂ ਇਹ ਹੈ ਵੀ ਸਾਡੇ ਜਿਹੜੇ ਹਲਕਾ ਇੰਚਾਰਜ ਹੈ ਰਣਜੋਧ ਹਡਾਨਾ ਜੀ, ਉਹ ਕੱਲ੍ਹ ਵੀ ਮੰਡੀ 'ਚ ਆ ਕੇ ਗਿਆ। ਕੱਲੀ ਕੱਲੀ ਮੰਡੀ ਦੇ ਉੱਪਰ ਉਹਨਾਂ ਨੇ ਨਿਗਾਹ ਰੱਖੀ ਹੋਈ ਹੈ। ਹਰੇਕ ਅਫਸਰ ਨੂੰ ਉਹਨਾਂ ਨੇ ਖਿੱਚ ਕੇ ਕਿਹਾ ਹੋਇਆ ਵੀ ਕਿਸੇ ਵੀ ਕਿਸਾਨ ਨੂੰ, ਕਿਸੇ ਵੀ ਆੜ੍ਹਤੀ ਨੂੰ, ਕਿਸੇ ਵੀ ਰਾਈਸ ਮਿਲਰ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਔਰ ਉਹ ਆ ਵੀ ਨਹੀਂ ਰਹੀ, ਉਹ ਆ ਵੀ ਨਹੀਂ ਰਹੀ ਕਿਸੇ ਨੂੰ, ਕਿਉਂਕਿ ਉਹ ਬੰਦਾ ਹੀ ਬੜਾ ਨਫੀਸ ਹੈ ਜਿਹੜਾ ਸਾਡੇ ਹਲਕਾ ਇੰਚਾਰਜ ਦਾ।